ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਰੀਸੈਂਟਲੀ ਬੱਚਿਆਂ ਦੇ ਜਿਹੜੇ ਐਗਜ਼ਾਮ ਆ ਉਹ ਖਤਮ ਹੋ ਗਏ ਨੇ, ਤੇ ਬੱਚੇ ਜਦੋਂ ਘਰ ਆਉਂਦੇ ਤੁਹਾਨੂੰ ਪਤਾ ਹੈ ਡਿਮਾਂਡ ਆਉਂਦੀ ਰਹਿੰਦੀ ਆ। ਤੇ ਅੱਜ ਆਪਾਂ ਸੀਰਤ ਦੀ ਡਿਮਾਂਡ ਤੇ ਬਣਾਵਾਂਗੇ ਜੂਸ, ਉਹ ਵੀ ਤਿੰਨ ਤਿੰਨ ਤਰ੍ਹਾਂ ਦੇ। ਤਾਂ ਚਲੋ ਫਿਰ ਬਣਾਉਣਾ ਆਪਾਂ ਸਟਾਰਟ ਕਰਦੇ ਹਾਂ। ਪਹਿਲਾਂ ਆਪਾਂ ਬਣਾਵਾਂਗੇ ਵਾਟਰਮੈਲਨ ਦਾ ਜੂਸ। ਵਾਟਰਮੈਲਨ ਦੇ ਮੈਂ ਛੋਟੇ ਛੋਟੇ ਜਿਹੜੇ ਪੀਸ ਸੀਗੇ ਉਹ ਮੈਂ ਥੋੜ੍ਹੇ ਜਿਹੇ ਕੱਟ ਲਏ ਸੀ, ਤੇ ਆਪਾਂ ਹੁਣ ਇਹਨੂੰ ਮਿਕਸੀ ਦੇ ਜਾਰ ਦੇ ਵਿੱਚ ਪਾਵਾਂਗੇ। ਮਿਕਸੀ ਦੇ ਜਾਰ ਦੇ ਵਿੱਚ ਜਿਹੜੇ ਆਪਾਂ ਛੋਟੇ ਪੀਸ ਕੱਟੇ ਸੀ ਉਹ ਆਪਾਂ ਸਾਰੇ ਪਾ ਲੈਣੇ ਆ। ਤੇ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਪਾਵਾਂਗੀ ਆਈਸ ਕਿਊਬ। ਆਈਸ ਕਿਊਬ ਪਾਉਣੀ ਬਹੁਤ ਜ਼ਰੂਰੀ ਆ। ਥੋੜ੍ਹਾ ਜਿਹਾ ਮੈਂ ਪਾਵਾਂਗੀ ਲੈਮਨ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਬਲੈਕ ਸਾਲਟ, ਤੇ ਥੋੜ੍ਹੀ ਜਿਹੀ ਆਪਾਂ ਪਾ ਲਵਾਂਗੇ ਚੀਨੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਤੁਸੀਂ ਇਹਨੂੰ ਚੰਗੀ ਤਰ੍ਹਾਂ ਕਰਨਾ ਹੈ, ਉਲਟ ਫੁਲਟ ਕਰਕੇ ਤੁਸੀਂ ਇਹਨੂੰ ਮਿਕਸ ਕਰਨਾ ਹੈ ਤਾਂ ਕਿ ਜਿਹੜਾ ਸਾਰਾ ਇਹਦਾ ਰਸ ਆਪਾਂ ਛੰਨੀ ਦੇ ਵਿੱਚ ਚੰਗੀ ਤਰ੍ਹਾਂ ਕੱਢ ਸਕੀਏ। ਹੁਣ ਮੈਂ ਇਹਨੂੰ ਛੰਨੀ ਦੇ ਵਿੱਚ ਛਾਣ ਕੇ ਇੱਕ ਬਾਊਲ ਦੇ ਵਿੱਚ ਕੱਢ ਲਵਾਂਗੇ। ਸਰਵ ਕਰਨ ਦੇ ਲਈ ਆਪਾਂ ਇਹ ਇਹਨੂੰ ਆਪਾਂ ਗਲਾਸ ਦੇ ਵਿੱਚ ਪਾ ਲਵਾਂਗੇ। ਤੇ ਇਸ ਜੂਸ ਦੇ ਵਿੱਚ ਨਾ ਮੈਂ ਛੋਟੇ ਛੋਟੇ ਪੀਸ ਜਿਹੜੇ ਵਾਟਰਮੈਲਨ ਦੇ ਕੱਟ ਲਏ ਸੀ, ਤੇ ਉੱਪਰ ਦੀ ਮੈਂ ਇਹਦੇ ਤੇ ਇੱਕ ਮਿੰਟ ਲੀਫ ਰੱਖਤਾ ਸੀ ਇਹਦੇ ਟੇਸਟ ਨੂੰ ਐਨਹਾਂਸ ਕਰਨ ਦੇ ਲਈ। ਤੁਸੀਂ ਦੇਖ ਸਕਦੇ ਹੋ ਜੂਸ ਆਪਣਾ ਕਿੰਨਾ ਸੋਹਣਾ ਬਣਿਆ ਹੈ। ਤੁਸੀਂ ਵੀ ਘਰ ਇਸੇ ਤਰੀਕੇ ਨਾਲ ਜੂਸ ਬਣਾਓ, ਬਹੁਤ ਜ਼ਿਆਦਾ ਹਾਈਡਰੇਟ ਹੁੰਦਾ। ਗਰਮੀਆਂ ਦੇ ਵਿੱਚ ਆਪਾਂ ਨੂੰ ਜਿਹੜੀ ਪਾਣੀ ਦੀ ਕਮੀ ਹੁੰਦੀ ਹੈ ਆਉਣ ਨਹੀਂ ਦਿੰਦਾ। ਤੇ ਸਿਰ ਤੇ ਇਹ ਜੂਸ ਨੂੰ ਬਹੁਤ ਲਾਈਕ ਕਰਦੀ। ਮੇਰੀ ਸਿਸਟਰ ਵੀ ਆਈ ਹੋਈ ਸੀ, ਉਹਨੂੰ ਵੀ ਇਹ ਜੂਸ ਬਹੁਤ ਹੀ ਵਧੀਆ ਲੱਗਿਆ। ਤੇ ਚਲੋ ਹੁਣ ਆਪਾਂ ਬਣਾਉਂਦੇ ਹਾਂ ਦੂਜਾ ਜੂਸ। ਇਹਦੇ ਲਈ ਮੈਂ ਥੋੜ੍ਹਾ ਇੱਕ ਕੱਚਾ ਜਿਹੜਾ ਅੰਬ ਹੁੰਦਾ ਹੈ ਉਹ ਮੈਂ ਲਿਆ ਸੀ, ਥੋੜ੍ਹਾ ਵਿੱਚੋਂ ਯੈਲੋ ਯੈਲੋ ਜਿਹੜਾ ਹੁੰਦਾ ਉਹਦੇ ਨਾਲ ਇਹਦੇ ਨਾਲ ਨਾ ਕਲਰ ਬਹੁਤ ਵਧੀਆ ਆਉਂਦਾ। ਤੇ ਆਪਾਂ ਇਹਨੂੰ ਵੀ ਮਿਕਸੀ ਦੇ ਜਾਰ ਵਿੱਚ ਪਾ ਲਵਾਂਗੇ। ਥੋੜ੍ਹੇ ਜਿਹੇ ਕਰਸ਼ ਕਰਕੇ ਆਪਾਂ ਮਿੰਟ ਲੀਫ ਤੇ ਚੀਨੀ ਪਾ ਦੇਵਾਂਗੇ। ਥੋੜ੍ਹਾ ਜਿਹਾ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਕਾਲਾ ਨਮਕ, ਤੇ ਪਾਣੀ ਦੂਜਿਆਂ ਦੇ ਮੁਕਾਬਲੇ ਆਪਾਂ ਇਹਦੇ ਵਿੱਚ ਘੱਟ ਪਾਉਣਾ ਹੈ। ਥੋੜ੍ਹੇ ਜਿਹੇ ਮੈਂ ਇੱਕ ਗ੍ਰੀਨ ਚਿੱਲੀ ਲੈ ਲਈ ਸੀ, ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਪਾਣੀ ਆਪਾਂ ਜ਼ਿਆਦਾ ਨਹੀਂ ਪਾਉਣਾ, ਥੋੜ੍ਹਾ ਹੀ ਪਾਉਣਾ, ਕਿਉਂਕਿ ਜਦੋਂ ਆਪਾਂ ਪੂਰਾ ਬਣਾ ਲਾਂਗੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਣੀ ਮਿਕਸ ਕਰਾਂਗੇ। ਇੱਕ ਮੈਂ ਆਈਸ ਕਿਊਬ ਪਾ ਲਈ ਸੀ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਗ੍ਰੈਂਡ ਕਰਾਂਗੇ। ਉਸੇ ਛੰਨੀ ਦੇ ਵਿੱਚ ਆਪਾਂ ਇਹਨੂੰ ਬਾਊਲ ਦੇ ਵਿੱਚ ਛਾਣ ਲਵਾਂਗੇ, ਸਾਰਾ ਪਲਪ ਕੱਢ ਲਵਾਂਗੇ। ਤੇ ਹੁਣ ਇੱਕ ਗਲਾਸ ਲਿਆ ਸੀ, ਗਲਾਸ ਦੇ ਵਿੱਚ ਮੈਂ ਆਈਸ ਕਿਊਬ ਪਾ ਲਿਆ ਸੀ ਤੇ ਕਰਸ਼ ਕਰਕੇ ਮੈਂ ਮਿੰਟ ਲੀਫ ਪਾ ਲਿਆ ਸੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜਾ ਆਪਾਂ ਜੂਸ ਬਣਾਇਆ ਏ। ਥੋੜ੍ਹਾ ਜਿਹਾ ਮੈਂ ਪਾ ਲਿਆ ਸੀ ਭੁੰਨਿਆ ਹੋਇਆ ਜੀਰਾ, ਤੇ ਹੁਣ ਆਪਾਂ ਪਾਵਾਂਗੇ ਜੂਸ। ਇਹ ਜੂਸ ਵੀ ਬਹੁਤ ਵਧੀਆ ਤਿਆਰ ਹੁੰਦਾ ਹੈ, ਬਹੁਤ ਖੱਟਾ ਖੱਟਾ ਮਿੱਠਾ ਮਿੱਠਾ ਜੂਸ ਜਿਹੜਾ ਬਣਦਾ ਹੈ, ਕਿਉਂਕਿ ਆਪਾਂ ਇਹਦੇ ਵਿੱਚ ਚੀਨੀ ਵੀ ਪਾਈ ਸੀ ਨਾ, ਉਹਦੇ ਨਾਲ ਜਿਹੜਾ ਟੇਸਟ ਆ ਉਹ ਬਿਲਕੁਲ ਚੇਂਜ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਜਿਹੜਾ ਜੂਸ ਬਣ ਕੇ ਘਰੇ ਤਿਆਰ ਹੁੰਦਾ ਹੈ। ਹਰ ਜੂਸ ਤੁਸੀਂ ਘਰੇ ਬਣਾ ਸਕਦੇ ਹੋ।
ਹੁਣ ਆਪਾਂ ਬਣਾਵਾਂਗੇ ਸਪਰਾਈਟ ਸਕੰਜੀ। ਗਲਾਸ ਦੇ ਉੱਤੇ ਮੈਂ ਨਿੰਬੂ ਲਗਾ ਲਿਆ ਸੀ ਤੇ ਪਲੇਟ ਦੇ ਵਿੱਚ ਮੈਂ ਸੁੱਕੀਆਂ ਲਾਲ ਮਿਰਚਾਂ ਤੇ ਚੀਨੀ ਨੂੰ ਮਿਕਸ ਕਰਕੇ ਗਲਾਸ ਦੀ ਜਿਹੜੀ ਡੈਕੋਰੇਸ਼ਨ ਕਰ ਦਿੱਤੀ ਸੀ। ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਆਪਾਂ ਗਲਾਸ ਦੀ ਡੈਕੋਰੇਸ਼ਨ ਕਰਨੀ ਹੈ। ਦੋ ਨਿੰਬੂ ਦੇ ਟੁਕੜੇ ਤੇ ਮਿੰਟ ਲੀਫ ਨੂੰ ਮੈਂ ਚੰਗੀ ਤਰ੍ਹਾਂ ਕ੍ਰਸ਼ ਕਰ ਲਿਆ ਸੀ ਕਿ ਜਿਹੜਾ ਇਹਨਾਂ ਦਾ ਰਸ ਆ ਉਹ ਚੰਗੀ ਤਰ੍ਹਾਂ ਸਪਰਾਈਟ ਦੇ ਵਿੱਚ ਘੁਲ ਜਾਵੇ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਕ੍ਰਸ਼ ਕੀਤੇ ਹੋਏ ਨਿੰਬੂ ਤੇ ਮਿੰਟ ਲੀਫ ਸੀ ਉਹ ਆਪਾਂ ਪਾ ਦਿੱਤੇ ਸੀਗੇ ਤੇ ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਆਈਸ ਕਿਊਬ। ਇਸ ਨੂੰ ਆਪਾਂ ਆਈਸ ਕਿਊਬ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਥੋੜ੍ਹਾ ਜਿਹਾ ਪਾਣੀ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਜੋ ਜਿਹੜਾ ਮਿੰਟ ਲੀਫ ਦਾ ਤੇ ਨਿੰਬੂ ਦਾ ਰਸ ਆ ਉਹ ਆਪਸ ਦੇ ਵਿੱਚ ਚੰਗੀ ਤਰ੍ਹਾਂ ਘੁਲ ਜਾਣ। ਹੁਣ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ ਸਪਰਾਈਟ। ਜਦੋਂ ਆਪਾਂ ਸਪਰਾਈਟ ਮਿਕਸ ਕਰਦੇ ਹਾਂ, ਮਿੰਟ ਤੇ ਲੈਮਨ ਆਟੋਮੈਟਿਕਲੀ ਉੱਪਰ ਆ ਜਾਂਦੇ ਆ। ਤੁਸੀਂ ਦੇਖਦੇ ਆ ਨਾ, ਆਪਣਾ ਕੋਈ ਵੀ ਪੈਸਾ ਨਹੀਂ ਲੱਗਾ ਤੇ ਕਿੰਨੀ ਸੋਹਣੀਆਂ ਤਿੰਨੇ ਡਰਿੰਕਾਂ ਆਪਣੀਆਂ ਘਰ 'ਚ ਬਣ ਕੇ ਤਿਆਰ ਹੋ ਗਈਆਂ। ਤੁਸੀਂ ਵੀ ਗਰਮੀਆਂ ਦੇ ਵਿੱਚ ਐਵੇਂ ਹੀ ਆਪਣੀਆਂ ਜਿਹੜੀਆਂ ਸਾਰੀਆਂ ਡਰਿੰਕਾਂ ਘਰ ਦੇ ਵਿੱਚ ਤਿਆਰ ਕਰ ਸਕਦੇ ਆ। ਹੋਰ ਵੀ ਬਹੁਤ ਸਾਰੀਆਂ ਡਰਿੰਕਾਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਤੁਸੀਂ ਵੀ ਇੱਦਾਂ ਹੀ ਡਰਿੰਕ ਜਿਹੜੀ ਆ ਆਪਣੇ ਘਰ ਤਿਆਰ ਕਰ ਸਕਦੇ ਹੋ। ਮੇਰੀ ਫੇਵਰੇਟ ਡਰਿੰਕ ਜਿਹੜੀ ਆ ਉਹ ਤਾਂ ਰੋ ਮੈਂਗੋ ਵਾਲੀ ਹੈ। ਮੈਂ ਇਹਨੂੰ ਹਫ਼ਤੇ ਦੇ ਵਿੱਚ ਦੋ ਤਿੰਨ ਵਾਰ ਤਾਂ ਜ਼ਰੂਰ ਹੀ ਬਣਾ ਲੈਂਦੀ ਹਾਂ। ਇੱਦਾਂ ਸੀਰਤ ਮੈਨੂੰ ਤੰਗ ਕਰ ਰਹੀ ਸੀ ਕਿ ਨੀਚੇ ਮੈਂ ਪਲੇਗਰਾਊਂਡ ਜਾਣਾ ਹੈ, ਬਟ ਮੇਰਾ ਕੋਈ ਮੂਡ ਨਹੀਂ ਸੀ। ਦੇਖੋ, ਅਜੇ ਵੀ ਮੈਨੂੰ ਇਹ ਤੰਗ ਹੀ ਕਰ ਰਹੀ ਹੈ ਤੇ ਮੈਂ ਇਸ ਨੂੰ ਕਹਿ ਰਹੀ ਹਾਂ ਕਿ ਮੈਂ ਨਹੀਂ ਜਾਣਾ, ਆਪਣੇ ਪਾਪਾ ਨੂੰ ਲੈ ਜਾ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।